ਅਗਵਾ ਹੋਇਆ ਬੱਚਾ police ਨੇ ਕੀਤਾ 48 ਘੰਟਿਆਂ 'ਚ ਬਰਾਮਦ।
ਇਹ ਮਾਮਲਾ ਹੈ ਮੋਤੀਆ ਬਾਜ਼ਾਰ ਸਮਾਣਾ ਦਾ, ਜਿੱਥੇ ਪਿਛਲੇ ਦਿਨੀ ਆਂਗਣਵਾੜੀ ਸੈਂਟਰ ਚੋਂ 4 ਸਾਲ ਦਾ ਬੱਚਾ ਅਗਵਾ ਹੋਇਆ ਸੀ।
ਮੇਰੇ ਨਾਲ ਲੜਾਈ ਝਗੜਾ ਰਹਿੰਦਾ ਸੀ ਸਰ, ਮੈਂ ਝਗੜਾ ਕਰਕੇ ਆਪਣੇ ਪੇਕੇ ਆ ਗਈ ਸੀ।
ਅੱਛਾ।
ਮੇਰੇ ਜੀਜਾ ਜੀ ਨੇ ਅਗਵਾ ਕੀਤਾ ਸੀਗਾ ਜੀ।
ਅੱਛਾ, ਚਲੋ।
ਹਾਂਜੀ, 1 ਤਰੀਕ ਨੂੰ ਕਰਿਆ ਸੀਗਾ ਜੀ।
ਬੱਚਾ ਜਿਹੜਾ ਆਪਣੇ ਸਾਲੇ ਦੇ ਨਾਲ ਆਪਣੇ ਬੇਟੇ ਰਾਹੀਂ ਚੱਕ ਕੇ ਅਗਵਾ ਕਰਕੇ ਲੈ ਗਿਆ ਸੀ ਤੇ ਜਿਹਨੂੰ ਅਸੀਂ 48 ਘੰਟਿਆਂ ਦੇ ਵਿੱਚ ਸਮੇਤ ਦੋਸ਼ੀ ਦੇ ਬਰਾਮਦ ਕਰਾ ਲਿਆ।
police ਨੂੰ ਸੂਚਨਾ ਮਿਲਦੇ ਹੀ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਅਤੇ ਜਾਂਚ ਵਿੱਚ ਜੁਟ ਗਈ ਅਤੇ 48 ਘੰਟੇ ਅੰਦਰ ਦੋਸ਼ੀ ਨੂੰ ਟਰੇਸ ਕਰਕੇ ਗ੍ਰਿਫਤਾਰ ਵੀ ਕਰ ਲਿਆ। ASI ਪੂਰਨ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਦੋਸ਼ੀ ਹਰਦੀਪ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਸੰਗਤਪੁਰਾ ਨਾਭਾ ਦਾ ਰਹਿਣ ਵਾਲਾ ਹੈ। ਦੋਸ਼ੀ ਹਰਪ੍ਰੀਤ ਸਿੰਘ ਨੇ ਹਰਗੁਣ ਪੁੱਤਰ ਸੁਖਵੀਰ ਸਿੰਘ ਪੁੱਤਰ 4 ਸਾਲ ਨੂੰ ਆਪਸੀ ਰੰਜਿਸ਼ ਦੇ ਕਾਰਨ ਅਗਵਾ ਕੀਤਾ ਸੀ ਅਤੇ ਸਮਾਣਾ ਅੰਦਰ ਹੀ ਕਿਸੇ ਜਗ੍ਹਾ ਤੇ ਰੱਖਿਆ ਹੋਇਆ ਸੀ। ASI ਪੂਰਨ ਸਿੰਘ ਅਤੇ ਉਹਨਾਂ ਦੀ ਟੀਮ ਨੇ ਬੱਚਾ ਪਰਿਵਾਰ ਨੂੰ ਸੌਂਪ ਦਿੱਤਾ ਹੈ ਅਤੇ ਦੋਸ਼ੀ ਹਿਰਾਸਤ ਵਿੱਚ ਹੈ। ਦੋਸ਼ੀਆਂ ਨੂੰ ਮੰਗਲਵਾਰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ।
ਤੁਹਾਡਾ ਬੱਚਾ ਅਗਵਾ ਹੋਇਆ ਸੀ, ਇਹ ਕਿਸ ਨੇ ਅਗਵਾ ਕੀਤਾ ਸੀ ਜੀ?
ਹਾਂਜੀ। ਇਹ ਮੇਰੇ ਘਰ ਵਾਲੇ ਨੇ ਕੀਤਾ ਸੀ ਜੀ।
ਅੱਛਾ,
ਹਾਂਜੀ।
ਉੱਚੀ ਬੋਲੋ ਖੁੱਲ੍ਹ ਕੇ।
ਇਹ ਕੌਣ ਸੀ?
ਹਾਂਜੀ।
ਮਤਲਬ ਕਿ ਕਿਉਂ ਕੀਤਾ ਅਗਵਾ ਇਹ?
ਕਿਉਂ ਕੀਤਾ? ਮੇਰੇ ਨਾਲ ਲੜਾਈ ਝਗੜਾ ਰਹਿੰਦਾ ਸੀ ਸਰ, ਮੈਂ ਝਗੜਾ ਕਰਕੇ ਆਪਣੇ ਪੇਕੇ ਆ ਗਈ ਸੀ।
ਅੱਛਾ। ਅੱਛਾ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਇਆਂ ਨੂੰ?
ਮੈਨੂੰ ਹਲੇ ਇੱਕ ਦਿਨ ਹੀ ਹੋਇਆ, ਅਗਲੇ ਦਿਨ ਸਵੇਰੇ ਲੈ ਗਿਆ।
ਅੱਛਾ ਅੱਛਾ।
ਹਾਂਜੀ।
ਤੇ ਕਿਸ ਤਰੀਕੇ ਨਾਲ ਤੁਹਾਨੂੰ ਬੱਚਾ ਮਿਲਿਆ ਤੁਹਾਡਾ ਜੀ?
ਸਾਨੂੰ ਜੀ police ਪ੍ਰਸ਼ਾਸਨ ਦੀ ਮਿਹਨਤ ਨਾਲ ਅਤੇ ਉਹਨਾਂ ਨੇ ਬਹੁਤ ਮਿਹਨਤ ਕੀਤੀ, ਸਾਨੂੰ ਸਾਡਾ ਬੱਚਾ ਬਸ ਮਿਲ ਗਿਆ ਜੀ।
ਅੱਛਾ ਜੀ। ਕੀ ਨਾਮ ਹੈ ਤੇਰਾ?
ਮੇਰਾ ਸੁਖਵੀਰ ਸਿੰਘ ਜੀ, ਮੋਤੀਆ ਬਾਜ਼ਾਰ ਜੀ।
ਕਿਹੜਾ ਮੁਹੱਲਾ ਤੁਹਾਡਾ? ਅੱਛਾ, ਇਹ ਤੁਹਾਡਾ ਬੱਚਾ ਅਗਵਾ ਹੋਇਆ ਸੀ, ਕਿਸ ਨੇ ਅਗਵਾ ਕੀਤਾ ਸੀ?
ਹਾਂਜੀ, ਮੇਰੇ ਜੀਜਾ ਜੀ ਨੇ ਅਗਵਾ ਕੀਤਾ ਸੀਗਾ ਜੀ।
ਅੱਛਾ, ਚਲੋ।
ਹਾਂਜੀ, 1 ਤਰੀਕ ਨੂੰ ਕਰਿਆ ਸੀਗਾ ਜੀ।
ਇਹਦੀ ਵਜ੍ਹਾ ਕੀ ਹੈ ਤੇਰੇ ਜੀਜੇ ਦੇ ਅਗਵਾ ਕਰਨ ਦੀ?
ਵਜ੍ਹਾ ਜੀ ਸਿਸਟਰ ਨਾਲ ਲੜਾਈ ਹੋਈ ਸੀ ਉਹਨਾਂ ਦੀ ਜੀ।
ਅੱਛਾ।
ਹਾਂਜੀ।
ਅੱਛਾ, ਇਹ ਕਦੋਂ ਤੁਹਾਨੂੰ ਮਿਲਿਆ ਇਹ?
ਹਾਂਜੀ, ਇਹ ਸਾਨੂੰ 48 ਘੰਟੇ ਦੇ ਅੰਦਰ ਅੰਦਰ ਮਿਲੇਗਾ ਜੀ ਬੱਚਾ ਜੀ। ਹਾਂਜੀ, 1 ਤਰੀਕ।
ਇਹ ਕਿਸ ਤਰੀਕੇ ਨਾਲ ਮਿਲਿਆ ਤੁਹਾਨੂੰ ਇਹ?
ਤਰੀਕੇ ਨਾਲ ਹੀ ਬਹੁਤ ਪੰਜਾਬ police ਨੇ ਬਹੁਤ ਮਿਹਨਤ ਕੀਤੀ ਹੈ ਜੀ। ਇਹਨਾਂ ਨੇ ਸਾਨੂੰ ਬੇਟਾ ਦਿੱਤਾ ਜੀ।
ਹਾਂਜੀ ਸਰ, ਕੀ ਮਾਮਲਾ ਜੀ ਇਹ?
ਇਹ ਮਾਮਲਾ ਇਸ ਤਰ੍ਹਾਂ ਵੀ ਜਿਹੜਾ ਸੁਖਬੀਰ ਸਿੰਘ ਹੈ ਮਦਈ ਆਪਣਾ, ਜਿਹਦਾ ਬੱਚਾ ਅਗਵਾ ਹੋਇਆ ਸੀ, ਉਹਦਾ ਮਤਲਬ ਜੀਜਾ ਇੱਥੇ ਆਪਣੇ ਨਾਭੇ ਰਹਿੰਦਾ ਹੈ ਆਪਣਾ ਹਰਦੀਪ ਸਿੰਘ, ਤੇ ਉਹਦੀ ਸਿਸਟਰ ਵੀ ਉੱਥੇ ਰਹਿੰਦੀ ਹੈ, ਮੈਂ ਪਿੰਡ ਉੱਥੇ ਸੰਗਤਪੁਰਾ ਭੌਂਕੀ।
ਹਾਂਜੀ। ਅੱਛਾ ਜੀ। ਹੂੰ।
ਉਹਦੀ ਸਿਸਟਰ ਨਾਲ ਕਿਤੇ ਉਹਦਾ ਮਾੜਾ ਮੋਟਾ ਝਗੜਾ ਹੋਇਆ ਹੋਣਾ ਸੁਖਬੀਰ ਦੇ ਜੀਜੇ ਦਾ। ਉਹ ਉੱਥੋਂ ਕਿਤੇ ਆ ਗਈ ਨਾਭੇ ਤੋਂ ਇੱਥੇ ਸਮਾਣੇ ਆਪਣੇ ਪੇਕਿਆਂ ਕੋਲ, ਤੇ ਇਹ ਫਿਰ ਅਗਲੇ ਦਿਨ ਉੱਥੋਂ ਆਇਆ ਆਪਣੇ ਵੱਡੇ ਬੇਟੇ ਨਾਲ।
ਹੂੰ।
ਉਹਦਾ ਨਾਮ ਹੈ ਆਪਣਾ ਗੁਰਵਿੰਦਰ ਦਾ ਦੋਸ਼ੀ ਹੈ।
ਹੂੰ।
ਇਹਨੇ ਕੀ ਉੱਥੇ ਮੋਤੀਆ ਬਾਜ਼ਾਰ 'ਚ ਇਹਦੇ ਸਾਲੇ ਦਾ ਬੇਟਾ ਪੜ੍ਹਦਾ ਸੀ ਫਤਿਹਵੀਰ, ਉਮਰ 4 ਸਾਲ, ਪ੍ਰਾਈਵੇਟ ਪ੍ਰੋਜ ਮੈਂ ਉਹ ਕੋਈ ਆਂਗਣਵਾੜੀ, ਤੇ ਉਹਨੂੰ ਇਹ ਮਤਲਬ ਡਰਾਉਣ ਦੇ ਦਬਾਅ ਵਾਸਤੇ ਉੱਥੋਂ ਇਹ ਵੀ ਇਹ ਬਾਰ-ਬਾਰ ਜਾਂਦੀ ਵੀ ਮੈਂ ਇਹਨੂੰ ਖੁੰਦਕ ਦੇ ਵਿੱਚ ਇਹ ਉੱਥੇ ਬੱਚਾ ਜਿਹੜਾ ਆਪਣੇ ਸਾਲੇ ਦੇ ਨਾਲ ਆਪਣੇ ਬੇਟੇ ਰਾਹੀਂ ਚੱਕ ਕੇ ਅਗਵਾ ਕਰਕੇ ਲੈ ਗਿਆ ਸੀ, ਤੇ ਜਿਹਨੂੰ ਅਸੀਂ 48 ਘੰਟਿਆਂ ਦੇ ਵਿੱਚ ਸਮੇਤ ਦੋਸ਼ੀ ਦੇ ਬਰਾਮਦ ਕਰਾ ਲਿਆ।
ਹੂੰ। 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 ਹੂੰ।
ਤੇ ਦੋਸ਼ੀ ਨੂੰ ਕੱਲ੍ਹ ਅਸੀਂ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਸੀ, 2 ਦਿਨ ਦੇ ਰਿਮਾਂਡ ਤੇ ਆ, ਕੱਲ੍ਹ ਨੂੰ ਫੇਰ ਇਹਨੂੰ ਪੇਸ਼ ਕਰਾਂਗੇ।
ਹੂੰ। ਠੀਕ ਹੈ।
ਤੇ
ਇਹ ਕੀ ਕੀ ਮਾਮਲਾ ਕੀ ਦਰਜ ਕੀਤਾ ਇਹਦੇ ਬਾਰੇ ਜੀ?
ਮਾਮਲਾ 363, 365, 346 ਚ ਕਰਿਆ ਸੀ, ਫਿਰ ਜੁਰਮ ਚੋਂ ਕਰਕੇ ਫਿਰ 363 65 ਚ ਕਨਵਰਟ ਕਰਤਾ ਨਵਾਂ।
ਅੱਛਾ, ਬੱਚਾ ਤੁਸੀਂ ਵਾਰਸਾਂ ਨੂੰ ਸੌਂਪਤਾ ਜੀ?
ਬੱਚਾ ਵਾਰਸਾਂ ਨੂੰ ਸੌਂਪਤਾ ਸਹੀ ਸਲਾਮਤ।
ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।